ਅੱਜ ਆਪਾਂ ਤੁਹਾਡੇ ਲਈ ਔਰਗੰਜਾ ਦੇ ਕਢਾਈ ਵਾਲੇ ਸੂਟ ਲੈ ਕੇ ਆਏ ਹਾਂ ਜੀ। ਆਹ ਦੇਖੋ, ਪੂਰੇ ਹੈਵੀ ਵਰਕ ਵਾਲੇ, ਠੀਕ ਹੈ ਜੀ। ਮੋਰ ਵਾਲਾ ਡਿਜ਼ਾਈਨ ਹੈ, ਠੀਕ ਹੈ ਜੀ, ਪੂਰਾ ਹੈਵੀ ਵਰਕ ਹੈ, ਕੱਟ ਵਰਕ ਵਾਲਾ ਡਿਜ਼ਾਈਨ ਹੈ, ਠੀਕ ਹੈ ਜੀ। ਵਿਦ ਦੁਪੱਟੇ ਉੱਤੇ ਵੀ ਕੱਟ ਵਰਕ, ਦੁਪੱਟੇ ਉੱਤੇ ਵੀ ਮੋਰਾਂ ਦਾ ਵਰਕ ਆ। ਦੇਖੋ ਜੀ, ਪੂਰਾ ਹੈਵੀ ਵਰਕ ਹੈ। ਰੇਟ ਦੀ ਚੈਲੰਜ ਨਾਲ ਗਰੰਟੀ ਰਹੂਗੀ। ਰੇਟ ਰਹੂ ਸਿਰਫ ਔਰ ਸਿਰਫ 299 ਰੁਪਏ ਦਾ ਜੀ, ਠੀਕ ਹੈ, ਸਿਰਫ ਔਰ ਸਿਰਫ 299 ਦਾ। ਇੱਕ ਰੰਗ 'ਚ ਇੱਕ ਸੂਟ ਦਿਖਾ ਰਹੇ ਆ, ਠੀਕ ਹੈ ਜੀ, ਉਹਦੇ 'ਚ ਕਈ ਦੇ ਕਈ ਕਲਰ ਮਿਲ ਜਾਣਗੇ, ਠੀਕ ਹੈ ਜੀ। ਜੇ ਕਿਸੇ ਨੇ ਆਨਲਾਈਨ ਮੰਗਾਉਣੇ ਨੇ, ਘੱਟ ਤੋਂ ਘੱਟ 10 ਸੂਟ ਕਰਾਂਗੇ, ਠੀਕ ਹੈ ਜੀ। ਦੁਕਾਨ ਤੇ ਆ ਕੇ ਇੱਕ ਵੀ ਸੂਟ ਲੈ ਕੇ ਜਾ ਸਕਦੇ ਹੋ, ਠੀਕ ਹੈ ਜੀ। ਸਿਰਫ ਔਰ ਸਿਰਫ 299 ਰੁਪਏ ਦਾ ਸੂਟ ਹੈ ਔਰਗੰਜ਼ਾ ਦਾ, ਠੀਕ ਹੈ ਜੀ। ਦੁਪੱਟੇ ਉੱਤੇ ਵਿਦ ਵਰਕ, ਰੇਟ ਦੀ ਚੈਲੰਜ ਨਾਲ ਗਰੰਟੀ, ਠੀਕ ਹੈ ਜੀ। ਸਿਰਫ ਔਰ ਸਿਰਫ 299 ਰੁਪਏ ਦਾ, ਠੀਕ ਹੈ ਜੀ। ਸਿਰਫ ਔਰ ਸਿਰਫ 299 ਰੁਪਏ ਦਾ ਸੂਟ ਹੈ, ਠੀਕ ਹੈ ਜੀ। ਇੱਕ ਆਹ ਵਾਲਾ ਸੂਟ ਹੋਊਗਾ ਔਰਗੰਜਾ ਦਾ, ਠੀਕ ਹੈ ਜੀ। ਇਦਾਂ ਦਾ ਵੀ ਮਾਲ ਮਿਲ ਜਾਊਗਾ। ਆਹ ਦੇਖੋ ਜੀ, ਠੀਕ ਹੈ ਜੀ, ਔਰਗੰਜਾ ਸੂਟ, ਇਹ ਤੇ ਦੁਪੱਟੇ ਉੱਤੇ ਲੈਸ ਹੋਊਗੀ, ਠੀਕ ਹੈ, ਆਹ ਦੁਪੱਟੇ ਉੱਤੇ ਲੈਸ ਹੋਊਗੀ। ਇਹਦਾ ਰੇਟ 250 ਰਹੂਗਾ। ਮੇਰੀ ਗੱਲ ਧਿਆਨ ਨਾਲ ਸੁਣ ਲਓ, ਜਿਹੜੇ ਦੁਪੱਟੇ ਉੱਤੇ ਵਰਕ ਹੋਊਗਾ, ਉਹ ਹੋਊਗਾ 300 ਰੁਪਏ ਦਾ, 299 ਰੁਪਏ ਦਾ। ਜਿਹਦੇ ਦੁਪੱਟੇ ਉੱਤੇ ਲੈਸ ਲੱਗੀ ਹੋਊਗੀ, ਉਹ 250 ਰੁਪਏ ਦਾ ਹੋਊਗਾ, ਠੀਕ ਹੈ ਜੀ। ਡਿਜ਼ਾਈਨ ਕਲਰ ਬਹੁਤ ਮਿਲ ਜਾਣਗੇ, ਜਿੰਨੇ ਕਹੋ ਉਨੇ ਡਿਜ਼ਾਈਨ ਜੀ। ਸਿਰਫ ਔਰ ਸਿਰਫ 299 ਰੁਪਏ ਦਾ, ਰੇਟ ਦੀ ਚੈਲੰਜ ਨਾਲ ਗਰੰਟੀ, ਸਿਰਫ ਔਰ ਸਿਰਫ 299 ਰੁਪਏ, ਠੀਕ ਹੈ ਜੀ। 299 ਰੁਪਏ ਦਾ ਰੇਟ ਹੋਊ, ਠੀਕ ਹੈ ਜੀ। ਦੁਪੱਟੇ ਉੱਤੇ ਹੈਵੀ ਵਰਕ ਆ ਦੇਖੋ, ਦੁਪੱਟੇ ਉੱਤੇ ਵੀ ਹੈਵੀ ਵਰਕ ਹੈ, ਸਿਰਫ ਔਰ ਸਿਰਫ 299 ਰੁਪਏ ਦਾ, ਠੀਕ ਹੈ ਜੀ। ਡਾਰਕ ਔਰ ਲਾਈਟ ਕਲਰ ਬਹੁਤ ਸਾਰੇ ਮਿਕਸ ਮਿਲ ਜਾਣਗੇ, ਠੀਕ ਹੈ ਜੀ। ਸਿਰਫ ਔਰ ਸਿਰਫ 299 ਰੁਪਏ ਦੇ ਵਿੱਚ। ਆਹ ਦੇਖੋ, ਨਾਲ ਦੁਪੱਟੇ ਉੱਤੇ ਵਰਕ, ਨਾਲ ਵਿਦ ਕੱਟ ਵਰਕ ਜੀ, ਠੀਕ ਹੈ ਜੀ। ਮਿਲੂਗਾ ਉਹਨੂੰ ਜਿਹੜਾ ਵੀਡੀਓ ਦੇਖ ਕੇ ਆਊਗਾ, ਲਾਈਕ ਕਰਕੇ ਆਊਗਾ, ਕਮੈਂਟ ਕਰਕੇ ਆਊਗਾ, ਸ਼ੇਅਰ ਕਰਕੇ ਆਊਗਾ ਔਰ ਚੈਨਲ ਨੂੰ ਫੋਲੋ ਕਰਕੇ ਆਊਗਾ। ਇੱਕ ਯਾਰ ਡਿਜ਼ਾਈਨ ਦੀ ਬਹੁਤ ਜ਼ਿਆਦਾ ਰਿਕੁਆਇਰਮੈਂਟ ਸੀ, ਵੀਡੀਓ ਵਾਲਾ ਡਿਜ਼ਾਈਨ ਹੈ, ਠੀਕ ਹੈ ਜੀ। ਵੀਡੀਓ ਵਾਲਾ ਡਿਜ਼ਾਈਨ ਹੈ, ਡਿਜ਼ਾਈਨ ਦੀ ਬਹੁਤ ਜ਼ਿਆਦਾ ਡਿਮਾਂਡ ਸੀ, ਬਹੁਤ ਜ਼ਿਆਦਾ ਡਿਮਾਂਡ ਤੇ ਬਣਾਇਆ ਇਹ ਸੈੱਟ ਡਿਜ਼ਾਈਨ। ਆਹ ਦੇਖੋ ਜੀ, ਰੇਟ ਦੀ ਪੂਰੀ ਫੁੱਲ ਚੈਲੰਜ ਨਾਲ ਗਰੰਟੀ, ਦੁਪੱਟੇ ਉੱਤੇ ਵਰਕ, ਠੀਕ ਹੈ, ਵਿਦ ਬਲੈਕ ਲੈਸ ਲੱਗੀ ਹੋਈ ਹੈ, ਬਹੁਤ ਬੁਟੀਕ ਪੀਸ ਹੈ, ਠੀਕ ਹੈ। ਬਹੁਤ ਜ਼ਿਆਦਾ ਡਿਮਾਂਡ ਦੀ ਪੀਸ ਆਈ ਸੀ ਇਹ, ਸਿਰਫ ਔਰ ਸਿਰਫ 299 ਰੁਪਏ ਦੇ ਵਿੱਚ, ਠੀਕ ਹੈ ਜੀ। ਸਿਰਫ ਔਰ ਸਿਰਫ 299 ਰੁਪਏ ਦੇ ਵਿੱਚ ਡਿਜ਼ਾਈਨ ਹੈ, ਰੰਗ ਕਲਰ ਵਿੱਚ ਵਾਧੂ ਮਿਲ ਜਾਣਗੇ, ਠੀਕ ਹੈ ਜੀ। ਸਿਰਫ ਔਰ ਸਿਰਫ 299 ਰੁਪਏ ਵਿੱਚ। ਆਹ ਦੇਖੋ ਜੀ, ਆਹ ਦੇਖੋ, ਸਿਰਫ ਔਰ ਸਿਰਫ 299 ਰੁਪਏ ਦੇ ਵਿੱਚ।
ਆ ਵੀ 299 ਰੁਪਏ ਦਾ। ਡਿਜ਼ਾਈਨ ਕਲਰ ਬਹੁਤ ਮਿਲ ਜਾਣਗੇ, ਜਿੰਨੇ ਕਹੋ ਓਨੇ, ਠੀਕ ਹੈ। ਸਿਰਫ ਔਰ ਸਿਰਫ 299 ਰੁਪਏ ਵਿੱਚ ਕਲਰ ਡਿਜ਼ਾਈਨ ਬਹੁਤ ਨੇ, ਬਹੁਤ ਜ਼ਿਆਦਾ ਮਿਲਣਗੇ ਉਹਨੂੰ ਜਿਹੜਾ ਵੀਡੀਓ ਨੂੰ ਸ਼ੇਅਰ ਕਰਕੇ ਆਊਗਾ, ਠੀਕ ਹੈ। ਹੁਣ ਆਪਾਂ ਤੁਹਾਨੂੰ ਨੈਕਸਟ ਵੈਰਾਈਟੀ ਦਿਖਾਉਣੇ ਆ। ਆ ਦੇਖੋ ਜੀ, ਪੂਰਾ ਹੈਵੀ ਹੈਂਡ ਵਰਕ, ਠੀਕ ਹੈ ਜੀ, ਪੂਰਾ ਕ੍ਰਸ਼ ਟਿਸ਼ੂ ਤੇ ਉੱਤੇ ਕੱਪੜਾ ਜੀ, ਠੀਕ ਹੈ ਜੀ, ਵਿਦ ਸਲਵਾਰ ਦੇ ਉੱਤੇ ਵਰਕ ਹੋਊਗਾ, ਠੀਕ ਹੈ ਜੀ। ਬਾਜੂ ਤੇ ਕਰ ਲਓ, ਸਲਵਾਰ ਤੇ ਕਰ ਲਓ, ਟੋਟਲੀ ਹੈਂਡ ਵਰਕ ਹੈ। ਰੇਟ ਦਾ ਰਹੂਗਾ ਚੈਲੰਜ ਨਾਲ ਗਰੰਟੀ, ਸਿਰਫ ਔਰ ਸਿਰਫ 999 ਰੁਪਏ ਜੀ, ਠੀਕ ਹੈ ਜੀ। 999 ਰੁਪਏ ਰੇਟ, ਚੈਲੰਜ ਨਾਲ ਗਰੰਟੀ, ਠੀਕ ਹੈ ਜੀ। ਰੇਟ ਦੀ ਪੂਰੀ ਫੁੱਲ ਚੈਲੰਜ ਨਾਲ ਗਰੰਟੀ, ਉਹ ਸਿਰਫ ਔਰ ਸਿਰਫ 999 ਰੁਪਏ ਵਿੱਚ, ਠੀਕ ਹੈ ਜੀ। ਤੇ 999 ਰੁਪਏ ਰੇਟ, ਰੇਟ ਉਹ ਫੁੱਲ ਗਰੰਟੀ ਚੈਲੰਜ ਨਾਲ। ਆ ਦੇਖੋ, ਆ ਵੀ ਸੂਟ ਟੋਟਲੀ ਹੈਂਡ ਹੈ, ਠੀਕ ਹੈ ਜੀ। ਬੁਟੀਕ ਪੀਸ ਨੇ ਹੈਵੀ। ਇਹ ਰਿਟੇਲ ਪ੍ਰਾਈਸ ਨੇ, ਜੇ ਕਿਸੇ ਨੇ ਹੋਲਸੇਲ ਦੇ ਵਿੱਚ ਲੈਣੇ ਹੋਣਗੇ ਤਾਂ ਹੋਰ ਵੀ ਡਿਸਕਾਊਂਟ ਕਰਕੇ ਲਗਾ ਦਾਂਗੇ। ਸਿਰਫ ਔਰ ਸਿਰਫ 999 ਰੁਪਏ। ਵਿਆਹ ਸ਼ਾਦੀ ਲਈ ਲੈਣੇ ਹੋਣ, ਠੀਕ ਹੈ, ਤਾਂ ਵੀ ਆਪਾਂ ਡਿਸਕਾਊਂਟ ਕਰਕੇ ਲਗਾ ਦਾਂਗੇ, ਠੀਕ ਹੈ। ਸਿਰਫ ਔਰ ਸਿਰਫ 999 ਰੁਪਏ ਦਾ ਸੂਟ, ਠੀਕ ਹੈ। ਰੇਟ ਦੀ ਚੈਲੰਜ ਨਾਲ ਗਰੰਟੀ, ਪੂਰਾ ਟੋਟਲੀ ਡਿਜ਼ਾਈਨ ਹੈਂਡ ਵਰਕ ਦਾ ਡਿਜ਼ਾਈਨ ਹੈ, ਸਿਰਫ ਔਰ ਸਿਰਫ 999 ਰੁਪਏ ਦਾ ਜੀ, ਠੀਕ ਹੈ। ਸਿਰਫ ਔਰ ਸਿਰਫ 999 ਰੁਪਏ ਦਾ ਰੇਟ ਹੈ, ਰੇਟ ਦੀ ਉਹ ਪੂਰੀ ਫੁੱਲ ਗਰੰਟੀ, ਠੀਕ ਹੈ ਜੀ। ਆਹ ਦੇਖੋ ਜੀ, ਪੂਰਾ ਹੈਵੀ ਡਿਜ਼ਾਈਨ ਹੈ, ਵਿਦ ਦੁਪੱਟੇ ਉੱਤੇ ਵਰਕ, ਸਲਵਾਰ ਦੇ ਉੱਤੇ ਵਰਕ, ਸਾਰੇ ਦੇ ਉੱਤੇ, ਸਾਰਿਆਂ ਦੇ ਉੱਤੇ, ਠੀਕ ਹੈ ਜੀ। ਦੁਪੱਟੇ ਉੱਤੇ ਵੀ ਵਰਕ ਹੈ, ਲੈ ਹੈ। ਸਿਰਫ ਔਰ ਸਿਰਫ 999 ਰੁਪਏ, ਰੇਟ ਦੀ ਪੂਰੀ ਫੁੱਲ ਗਰੰਟੀ ਚੈਲੰਜ ਨਾਲ ਜੀ, ਠੀਕ ਹੈ ਜੀ। ਪੂਰੀ ਫੁੱਲ ਚੈਲੰਜ ਨਾਲ ਗਰੰਟੀ ਰੇਟਾਂ ਦੀ, ਸਿਰਫ ਔਰ ਸਿਰਫ 999 ਰੁਪਏ। ਇਹ ਸਿਰਫ ਔਰ ਸਿਰਫ ਇੱਕ ਇੱਕ ਪੀਸ ਸਿੰਗਲ ਕਰਕੇ ਦਿਖਾ ਰਿਹਾ, ਇਹਨਾਂ 'ਚ ਕਲਰ ਵਾਧੂ ਮਿਲ ਜਾਣਗੇ, ਠੀਕ ਹੈ ਜੀ। ਸਿਰਫ ਔਰ ਸਿਰਫ 999 ਰੁਪਏ, ਠੀਕ ਹੈ ਜੀ। ਆਹ ਦੇਖੋ, ਸਾਰੀ 999 ਵਾਲੀ ਰੇਂਜ ਦੇ ਮਾਲ ਦਿਖਾ ਰਿਹਾ ਤੁਹਾਨੂੰ ਮੈਂ। ਆਹ ਦੇਖੋ, ਸਿਰਫ ਔਰ ਸਿਰਫ 999 ਰੁਪਏ, ਠੀਕ ਹੈ ਜੀ। ਕੰਟਰਾਸਟ ਦੁਪੱਟੇ ਨੇ ਕਈਆਂ ਨਾਲ। ਆਹ ਦੇਖ ਲਓ, ਫੈਂਡੀ ਸਿਲਕ ਦਾ ਜੀ, ਇਹ ਵੀ ਪੂਰਾ ਹੈਵੀ ਹੈਂਡ ਵਰਕ ਹੈ ਜੀ, ਪੂਰਾ ਹੈਵੀ ਹੈਂਡ ਵਰਕ ਹੈ ਜੀ, ਠੀਕ ਹੈ ਜੀ। ਪੂਰਾ heavy hand work, totally hand work ਦਾ ਕੰਮ ਹੈ। ਸਲਵਾਰ ਦੇ ਉੱਤੇ ਵੀ ਹੈਂਡ ਵਰਕ ਹੈ, ਠੀਕ ਹੈ, ਸਲਵਾਰ ਦੇ ਉੱਤੇ ਵੀ ਹੈਂਡ ਵਰਕ ਹੈ। ਸਿਰਫ ਔਰ ਸਿਰਫ 999 ਰੁਪਏ ਦਾ। ਦੁਪੱਟਾ ਵੀ ਫੈਂਡੀ ਦਾ ਹੋਊਗਾ, ਠੀਕ ਹੈ। ਸਿਰਫ ਔਰ ਸਿਰਫ 999 ਰੁਪਏ ਰੇਟ ਹੈ, ਚੈਲੰਜ ਨਾਲ ਰੇਟ ਦੀ ਗਰੰਟੀ। ਪੂਰੇ ਟੋਟਲ ਹੈਂਡ ਵਰਕ ਦੇ ਡਿਜ਼ਾਈਨ ਨੇ, ਸਲਵਾਰ ਦੇ ਉੱਤੇ ਵੀ ਟੋਟਲ ਹੈਂਡ ਵਰਕ ਦੇ ਡਿਜ਼ਾਈਨ ਹੋਣਗੇ। ਸਿਰਫ ਔਰ ਸਿਰਫ 999 ਰੁਪਏ, ਰੇਟ ਦੀ ਰਹੂ ਪੂਰੀ ਫੁੱਲ ਗਰੰਟੀ।
ਠੀਕ ਹੈ ਜੀ, ਸਿਰਫ ਔਰ ਸਿਰਫ 999 ਰੁਪਏ। ਠੀਕ ਹੈ ਜੀ, ਮਿਲੂਗਾ ਉਹਨੂੰ। ਆ ਜਾਕਟ ਵਾਲਾ ਡਿਜ਼ਾਈਨ ਹੈ, ਪੂਰਾ ਹੈਵੀ ਡਿਜ਼ਾਈਨ ਹੈ, ਟੋਟਲੀ ਹੈਂਡ ਵਰਕ ਹੈ ਜੀ। ਠੀਕ ਹੈ ਜੀ, ਪੂਰਾ ਜਾਕਟ ਦਾ ਡਿਜ਼ਾਈਨ ਬਣਿਆ, ਹੈਂਡ ਵਰਕ ਦਾ ਪੂਰਾ ਸੈੱਟ ਹੈ। ਸਲਵਾਰ ਦੇ ਉੱਤੇ ਵੀ ਹੈਂਡ ਵਰਕ ਦਾ ਕੰਮ ਹੋਇਆ ਹੈ। ਠੀਕ ਹੈ ਜੀ, ਆਹ ਦੇਖੋ, ਦੁਪੱਟੇ ਉੱਤੇ ਵੀ ਵਰਕ ਹੈ, ਕੰਟਰਾਸਟ ਦੁਪੱਟਾ ਹੈ, ਸਿਰਫ ਔਰ ਸਿਰਫ 999 ਰੁਪਏ ਜੀ। ਠੀਕ ਹੈ ਜੀ, ਦੁਪੱਟੇ ਉੱਤੇ ਕੱਟ ਵਰਕ ਹੈ, ਸਿਰਫ ਔਰ ਸਿਰਫ 999 ਰੁਪਏ। ਰੇਟ ਦੀ ਰਹੂ ਪੂਰੀ ਫੁੱਲ ਗਰੰਟੀ। ਠੀਕ ਹੈ ਜੀ, ਡਿਜ਼ਾਈਨ ਕਲਰ ਬਹੁਤ ਮਿਲ ਜਾਣਗੇ, ਸਿਰਫ ਔਰ ਸਿਰਫ 999 ਰੁਪਏ ਦੇ ਵਿੱਚ। ਠੀਕ ਹੈ ਜੀ, 999 ਰੁਪਏ ਦੇ ਵਿੱਚ ਬਹੁਤ ਡਿਜ਼ਾਈਨ ਮਿਲ ਜਾਣਗੇ। ਆ ਦੇਖੋ ਜੀ, ਪੂਰੇ ਹੈਵੀ ਡਿਜ਼ਾਈਨ ਸਿਰਫ ਔਰ ਸਿਰਫ 999 ਰੁਪਏ ਦੇ ਵਿੱਚ। ਠੀਕ ਹੈ ਜੀ, ਡਿਜ਼ਾਈਨ ਕਲਰ ਵਾਧੂ, ਜਿੰਨੇ ਕਹੋ ਉਨੇ ਕਲਰ ਡਿਜ਼ਾਈਨ ਮਿਲ ਜਾਣਗੇ 999 ਰੁਪਏ ਵਿੱਚ। ਆਹ ਦੇਖੋ ਜੀ, ਗਲਾਸ ਟਿਸ਼ੂ ਦੇ ਉੱਤੇ ਹੀ। ਆਹ ਦੇਖੋ, ਪੂਰਾ ਹੈਵੀ ਕੁਆਲਿਟੀ, ਪੂਰੀ ਟੌਪ ਦਾ ਸਟੱਫ, ਸਿਰਫ ਔਰ ਸਿਰਫ 999 ਰੁਪਏ। ਡਿਜ਼ਾਈਨ ਕਲਰ ਇੱਕ ਤੋਂ ਇੱਕ ਆਲਾ ਹੋਊਗਾ, ਪੂਰਾ ਹੈਵੀ ਡਿਜ਼ਾਈਨ ਹੋਣਗੇ, ਸਿਰਫ ਔਰ ਸਿਰਫ 999 ਰੁਪਏ ਦੇ ਰੇਟ ਹੈ। ਠੀਕ ਹੈ ਜੀ, ਜੇ ਕਿਸੇ ਨੇ ਹੋਲਸੇਲ ਪ੍ਰਾਈਸ ਲੈਣੇ ਹੋਣਗੇ, ਉਹਨੂੰ ਆਪਾਂ ਹੋਰ ਵੀ ਡਿਸਕਾਊਂਟ ਕਰਕੇ ਦਵਾਂਗੇ। ਠੀਕ ਹੈ ਜੀ, ਜੇ ਕਿਸੇ ਨੇ ਹੋਲਸੇਲ 'ਚ ਲੈਣੇ ਹੋਣਗੇ, ਉਹਨੂੰ ਆਪਾਂ ਡਿਸਕਾਊਂਟ ਕਰਕੇ ਦਵਾਂਗੇ। ਠੀਕ ਹੈ ਜੀ, ਸਿਰਫ ਔਰ ਸਿਰਫ 999 ਰੁਪਏ ਦਾ ਪਊਗਾ, ਮਿਲੂਗਾ ਉਹਨੂੰ ਜਿਹੜਾ ਵੀਡੀਓ ਨੂੰ ਸ਼ੇਅਰ ਕਰਕੇ ਆਊਗਾ। ਮੈਂ ਪਹਿਲਾਂ ਕਹਿ ਰਿਹਾ, ਠੀਕ ਹੈ ਜੀ, ਮਿਲੂਗਾ 999 ਦਾ ਉਹਨੂੰ ਜਿਹੜਾ ਵੀਡੀਓ ਨੂੰ ਸ਼ੇਅਰ ਕਰਕੇ ਆਊਗਾ ਜੀ। ਆਹ ਦੇਖੋ ਜੀ, ਸਿਰਫ ਔਰ ਸਿਰਫ 999 ਰੁਪਏ। ਠੀਕ ਹੈ ਜੀ, ਡਿਜ਼ਾਈਨ ਕਲਰ ਬਹੁਤ ਮਿਲ ਜਾਣਗੇ, ਬਹੁਤ ਜ਼ਿਆਦਾ। ਠੀਕ ਹੈ ਜੀ, ਬਹੁਤ ਜ਼ਿਆਦਾ ਡਿਜ਼ਾਈਨ ਕਲਰ ਮਿਲ ਜਾਣਗੇ। ਆ ਵੀ ਫੈਂਡੀ ਦਾ 999 ਰੁਪਏ, ਆ ਵੀ ਹੈ 999 ਰੁਪਏ। ਠੀਕ ਹੈ, ਰੇਟਾਂ ਦੀ ਪੂਰੀ ਫੁੱਲ ਗਰੰਟੀ ਜੀ। ਠੀਕ ਹੈ, 999 ਰੁਪਏ ਦੀਆਂ ਆਈਟਮਾਂ ਨੇ ਇਹ। ਆ ਦੇਖੋ ਜੀ, ਆ ਵੀ ਸਿਰਫ ਔਰ ਸਿਰਫ 999 ਰੁਪਏ, ਟੋਟਲੀ ਹੈਂਡ ਦਾ ਕੰਮ ਹੈ। ਠੀਕ ਹੈ ਜੀ, ਆ ਦੇਖੋ ਜੀ, ਆ ਵੀ ਪੂਰਾ ਹੈਵੀ ਵਰਕ 999 ਵਾਲਾ। ਠੀਕ ਹੈ ਜੀ, ਆ ਦੇਖੋ, ਨਾਲ ਦੁਪੱਟੇ ਉੱਤੇ ਵਰਕ ਹੋਊ। ਸਿਰਫ ਔਰ ਸਿਰਫ 999 ਰੁਪਏ ਰੇਟ ਰਹੂਗਾ। ਰੇਟ ਦੀ ਚੈਲੰਜ ਨਾਲ ਗਰੰਟੀ। ਠੀਕ ਹੈ ਜੀ, ਚੈਲੰਜ ਨਾਲ ਗਰੰਟੀ, ਸਿਰਫ ਔਰ ਸਿਰਫ 999 ਰੁਪਏ। ਰੇਟ ਦੀ ਪੂਰੀ ਫੁੱਲ ਗਰੰਟੀ ਹੋਊਗੀ, ਪੂਰੀ ਫੁੱਲ ਗਰੰਟੀ। ਆਹ ਦੇਖੋ ਜੀ, ਇਹ ਵੀ ਆਪਾਂ ਤੁਹਾਨੂੰ ਇਹੀ ਰੇਟ ਲਗਾ ਕੇ ਦੇਵਾਂਗੇ। ਟੋਟਲੀ ਹੈਂਡ ਵਰਕ ਜੀ। ਠੀਕ ਹੈ ਜੀ, ਟੋਟਲੀ ਹੈਂਡ ਵਰਕ ਦਾ ਕੰਮ ਆ। ਦੇਖੋ ਜੀ, ਪੂਰਾ ਹੈਵੀ ਟੋਟਲੀ ਹੈਂਡ ਵਰਕ ਦਾ ਕੰਮ ਹੈ। ਰੇਟ ਦੀ ਰਹੂ ਪੂਰੀ ਫੁੱਲ ਗਰੰਟੀ ਚੈਲੰਜ ਨਾਲ, ਜਿੱਥੋਂ ਮਰਜ਼ੀ ਪਤਾ ਕਰ ਲਿਓ, ਜਿੱਥੋਂ ਮਰਜ਼ੀ। ਠੀਕ ਹੈ ਜੀ, ਜਿੱਥੋਂ ਮਰਜ਼ੀ ਰੇਟ ਪਤਾ ਕਰ ਲਿਓ, ਚੈਲੰਜ ਨਾਲ ਗਰੰਟੀ ਹੋਊਗੀ ਪੂਰੀ ਜੀ ਪੂਰੀ। ਸਿਰਫ ਸਲਵਾਰ ਦੇ ਉੱਤੇ ਵੀ ਹੈਂਡ ਦਾ ਕੰਮ ਹੋਇਆ ਹੋਊਗਾ। ਦੇਖੋ, ਸਲਵਾਰ ਦੇ ਉੱਤੇ, ਸੌਰੀ, ਹੋਇਆ ਨਹੀਂ ਹੋਇਆ, ਵੈਸੇ ਤਕਰੀਬਨ ਸਾਰੀਆਂ ਸਲਵਾਰਾਂ ਦੇ ਉੱਤੇ ਹੋਇਆ, ਇਹਦੇ ਇਕੱਲੇ ਦੇ ਉੱਤੇ ਨਹੀਂ ਹੋਇਆ ਹੋਊਗਾ। ਠੀਕ ਹੈ ਜੀ। ਇਹ 999 ਰੁਪਏ ਦਾ ਸੂਟ ਹੈ। ਠੀਕ ਹੈ ਜੀ। ਹੈਂਡ ਵਰਕ ਦਾ ਪੀਸ ਹੈ ਟੋਟਲੀ। ਠੀਕ ਹੈ ਜੀ। ਰੇਟ ਰੂ ਸਿਰਫ ਔਰ ਸਿਰਫ 999 ਰੁਪਏ। ਠੀਕ ਹੈ ਜੀ। ਨਹੀਂ, ਸਾਰਿਆਂ ਦੀ ਸਲਵਾਰਾਂ ਦੇ ਉੱਤੇ ਕੰਮ ਹੋਇਆ ਹੈ। 999 ਰੁਪਏ ਦਾ ਸੂਟ ਰੂ। ਜਿਹਨੇ ਹੋਲਸੇਲ 'ਚ ਲੈਣੇ ਹੋਣਗੇ, ਇਕੱਠੇ ਲੈਣੇ ਹੋਣਗੇ, ਉਹਨੂੰ ਆਪਾਂ ਹੋਰ ਵੀ ਡਿਸਕਾਊਂਟ ਲਾ ਕੇ ਦਵਾਂਗੇ। ਨਾਲ ਆਪਣੇ ਲਈ ਸਟਾਕ ਹੋਰ ਬਥੇਰੇ ਆ ਗਏ। ਇੱਕ ਆਈਟਮ ਆਪਾਂ ਹੋਰ ਦਿਖਾਉਣੀ ਹੈ ਤੁਹਾਨੂੰ। ਠੀਕ ਹੈ ਜੀ। ਬਹੁਤ ਜ਼ਿਆਦਾ ਰਿਕੁਆਇਰਮੈਂਟ ਸੀ, ਬਹੁਤ ਜ਼ਿਆਦਾ। ਠੀਕ ਹੈ ਜੀ। ਬਹੁਤ ਜ਼ਿਆਦਾ ਰਿਕੁਆਇਰਮੈਂਟ ਸੀ ਪਿਓਰ ਫੁੱਲ ਚਨੂਨ ਦੀ। ਠੀਕ ਹੈ। ਫੁੱਲ ਪਿਓਰ ਚਨੂਨ ਵਾਧੂ ਆ ਚੁੱਕੀ ਹੈ ਆਪਣੇ ਲਈ, ਜਿੰਨੀ ਕਹੋ ਉਨੀ ਮਿਲ ਜੂਗੀ। ਇੱਕ ਸਿੰਗਲ ਦੁਪੱਟਾ ਲੈਣਾ ਤਾਂ 250 ਰੁਪਏ ਦਾ ਜੀ। ਠੀਕ ਹੈ ਜੀ। ਜੇ 10 ਦੁਪੱਟੇ ਲਓਗੇ ਇਕੱਠੇ, ਫਿਰ ਪਊਗਾ ਤੁਹਾਨੂੰ 175 ਰੁਪਏ ਦਾ। ਠੀਕ ਹੈ ਜੀ। 2.5 ਮੀਟਰ ਦਾ ਥਾਨ ਚੋਂ ਕੱਟ ਕੇ ਦਵਾਂਗੇ ਪੂਰਾ। ਠੀਕ ਹੈ ਜੀ। ਸਿਰਫ ਔਰ ਸਿਰਫ 175 ਰੁਪਏ ਦਾ ਦੁਪੱਟਾ ਹੈ 2.5 ਮੀਟਰ ਦਾ। ਜੇ ਸਿੰਗਲ ਦੁਪੱਟਾ ਲਓਗੇ ਫਿਰ 250 ਦਾ, ਜੇ 10 ਦੁਪੱਟੇ ਲਓਗੇ ਫਿਰ 175 ਰੁਪਏ ਦਾ। ਠੀਕ ਹੈ ਜੀ। ਹੋਰ ਆਪਾਂ ਤੁਹਾਨੂੰ ਆਪਣੇ ਗੋਡਾਊਨ 'ਚ ਨੈਕਸਟ ਆਈਟਮ ਦਿਖਾਉਣੇ ਆ।